ਜਿਸ ਮਾਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ ਗੱਲ ਐ ਜਿਸ ਮਾਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ ਗੱਲ ਐ ਕਰਤਾ ਦਿਲ ਤੇਰੇ ਨਾਵੇਂ ਸੱਜਣਾ ਇਤਬਾਰ ਦੀ ਗੱਲ ਐ ਤੇਰੇ ਤੇ ਹੱਕ ਸਮਝਦੇ ਕੇ ਹੰਕਾਰ ਦੀ ਗੱਲ ਐ ਜਿਸ ਮਾ ਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ ਗੱਲ ਐ ਦਿਲ ਤਾਂ ਕਰਦਾ ਹੁੰਦਾ ਤੇਰੇ ਕੋਲੇ ਬੈਠੇ ਰਹੀਏ ਤੇਰੀਆਂ ਹੀ ਬਸ ਸੁਣੀਏ ਤੈਨੂੰ ਆਪਣੀ ਨਾ ਕੋਈ ਕਈਏ ਸਾਡੇ ਦਿਲ ਚੋਂ ਆਈ ਸਜਣਾ ਇਕ ਰਾਰ ਦੀ ਗੱਲ ਐ ਜਿਸ ਮਾਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ ਗੱਲ ਐ ਜਿਸ ਮਾਤੋਂ ਪਾਰ ਦੀ ਗੱਲ ਐ ਜਿਹੜੀ ਸਾਡੇ ਪਿਆਰ ਦੀ ਗੱਲ ਐ